ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ।
ਹੋਰ ਕੀ ਹਾਲ ਚਾਲ ਜੀ? ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਦੇਸਾਂ ਵਿਦੇਸਾਂ ਦੇ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ, ਸਾਡੇ ਬੱਚਿਆਂ ਨੂੰ ਮਾਲਕ ਚੜ੍ਹਦੀ ਕਲਾ ਰੱਖੇ। ਮਾਲਕ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਤੇ ਅੱਜ ਅਸੀਂ ਚੱਲੇ ਆ ਗੁਰਨਵਾਜ ਦੇ ਨਾਨੇ ਦੇ ਪਿੰਡ। ਗੁਰਨਵਾਜ ਆਂਦਾ ਨਾਨੀ ਨੂੰ ਮਿਲਣ ਜਾਣਾ ਤੇ ਮੈਂ ਚੱਲਿਆ ਇਹਨਾਂ ਨੂੰ ਨਾਲ ਲੈ ਕੇ। ਗੁਰਨਵਾਜ ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ। ਚੱਲ ਚੱਲ ਸਤਿ ਸ਼੍ਰੀ ਅਕਾਲ ਬੁਲਾ ਦੋ ਪਹਿਲੋਂ, ਪਹਿਲੋਂ ਸਤਿ ਸ਼੍ਰੀ ਅਕਾਲ ਬੁਲਾ। ਨਹੀਂ ਚੱਲ ਨਹੀਂ ਬੁਲਾਉਣੀ, ਨਹੀਂ ਬੁਲਾਉਣੀ ਆਂਦਾ, ਨਹੀਂ ਬੁਲਾਉਣੀ।
ਸਤਿ ਸ੍ਰੀ ਅਕਾਲ।
ਤੇ ਆਜੋ ਫਿਰ ਜਿਹਨੇ ਜਿਹਨੇ ਜਾਣਾ ਵਾ ਸਾਡੇ ਨਾਲ ਜਾਣਾ ਤੇ ਆਜੋ। ਕੁਲਜੀਤ ਤੂੰ ਵੀ ਬੁਲਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਅੱਜ ਪੇਕੇ ਚੱਲੀ ਏ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ, ਚਾਅ ਹੀ ਇੰਨਾ ਪੇਕੇ ਦਾ।
ਹਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਿਹਾ ਪੇਕੇ ਦਾ ਚਾਅ ਹੀ ਬੜਾ ਅੱਜ।
ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਾਂ
ਤੇ ਕੁੜੀ ਚੱਲੀ ਪੇਕੇ, ਮੁੰਡਾ ਚੱਲਿਆ ਨਾਨਕੇ, ਤੇ ਸਰਦਾਰ ਸਾਹਿਬ ਚੱਲਿਆ ਕੁੜਮਾਂ ਦੇ, ਹਨਾ?
ਹਾਂ ਹਾਂ ਮੈਂ ਚੱਲ ਆ ਇਦਾਂ ਇਦਾਂ ਹੀ।
ਤੇ ਮੈਨੂੰ ਵਿਚਾਰੀ ਨੂੰ ਕਿਤੇ ਵੀ ਨਹੀਂ।
ਨਹੀਂ ਤੂੰ ਵਿਚਾਰੀ ਵੀਡੀਓ ਵਾਲੀ ਆ ਨਾ, ਤੂੰ ਐਕਟਰ ਵਾਲੀ ਆ, ਤੂੰ ਸਾਡੇ ਨਾਲ ਜਾਂਦੀ ਕਿਤੇ ਮੋਟਰਸਾਈਕਲਾਂ ਤੇ, ਤੂੰ ਤੇ ਹੁਣ ਗੱਡੀਆਂ 'ਚ ਘੁੰਮਣ ਵਾਲੀ ਆ।
ਹਾਂ, ਨਹੀਂ ਨਾ, ਹੁਣ ਤੁਹਾਡੇ ਲਾਗੇ ਮੇਰਾ ਟੌਰ ਬਣਦਾ, ਮੈਂ ਫੁੱਥੀ ਮੁੱਥੀ ਬਣੀ, ਤੁਸੀਂ ਮਾਂ ਟੌਰ ਕੱਢੇ, ਪਿਓ ਧੀ ਨੇ ਮਾਰ ਨਾਲ ਮੁੰਡੇ ਨੇ ਟੌਰ
ਨਹੀਂ
ਚਲੋ ਕੱਢਣਾ ਹੀ ਨਾ, ਵਾਂਢੇ
ਕੱਢਿਆ, ਫੋਨ ਵੇਖਣ ਡਿਆ ਵਾ।
ਚੰਗਾ ਇਦਾਂ ਹੀ ਆ, ਹੁਣ ਜਦੋਂ ਵਾਂਢੇ ਜਾਣਾ ਉਦੋਂ ਫਿਰ ਟੌਰ ਕੱਢਣਾ ਹੀ ਪੈਂਦਾ ਨਾ।
ਜਾਣਾ ਹੀ ਨਾ। ਨਾ ਕੱਢਣਾ।
ਹੈਂ
ਬੀਬੀ ਤੂੰ ਨਹੀਂ ਜਾਣਾ?
ਮੈਂ ਵੀ ਵੇਖੂੰਗੀ, ਪਰ ਨਹੀਂ ਜਾਊਂਗੀ, ਅਜੇ ਮੈਂ ਨਾ ਠੀਕ ਨਹੀਂ ਗੀ।
ਨਹੀਂ ਤੂੰ ਆਪਣੇ ਪੇਕੇ ਨਹੀਂ ਜਾਣਾ? ਹਾਂ
ਤੇ ਫਿਰ ਤੂੰ ਬੀਬੀ ਆਪਣੀ ਸੱਸ ਦੇ ਸਹੁਰੇ ਚਲ ਜਾ।
ਨਹੀਂ ਤੂੰ ਆਪਣੀ ਸੱਸ ਦੇ ਸਹੁਰੇ ਜਾ ਫਿਰ।
ਸੱਸ ਦੇ ਸਹੁਰੇ ਤੇ ਘਰ ਮੈਂ ਆਈ ਆ।
ਅੱਛਾ ਸੱਸ ਦੇ ਸਹੁਰੇ ਆਈ ਆ?
ਅਸੀਂ ਆ
ਆਈ ਆ।
ਅੱਛਾ ਅੱਛਾ ਮੈਂ ਫਿਰ ਨਹੀਂ ਆਈ।
ਅੱਛਾ, ਅਸੀਂ ਅਸੀਂ ਆਖਿਆ ਕਰ ਤੈਨੂੰ ਪਤਾ ਨਹੀਂ ਕਿ ਸੱਸ ਦੇ ਸਹੁਰੇ ਕਿੱਥੇ ਆ।
ਨਹੀਂ ਨਹੀਂ, ਸੱਸ
ਤਾਂ ਚੱਲ ਉਹ ਜਾਵੇ ਚਾਹੇ ਨਾ ਜਾਵੇ, ਤੂੰ ਜਾ ਆਪਣੀ ਸੱਸ ਦੇ ਸਹੁਰੇ।
ਖੜਿਆ ਮੈਂ ਆਈ ਆ। ਹਮ।
ਮੈਂ ਆਪਣੀ ਸੱਸ ਦੇ ਸਹੁਰੇ ਜਾਵਾਂ?
ਹਾਂ ਤੂੰ ਚੱਲ ਜਾ ਆਪਣੀ ਸੱਸ ਦੇ ਸਹੁਰੇ।
ਅੱਛਾ,
ਆਪਣੇ ਘਰ ਜਾਇਆ ਨਹੀਂ ਜਾਂਦਾ, ਸੱਸ ਦੇ ਕਿੱਥੇ ਜਾਇਆ ਜਾਣਾ।
ਉਹ ਆਵਾਜ਼ ਘੱਟ ਕਰ। ਆਪ ਉਹੋ ਹੀ ਨਾ, ਜਦੋਂ ਇੱਕ ਦਿਨ ਸਾਡੇ ਘਰ ਕੌਣ ਆਇਆ, ਤੁਹਾਨੂੰ ਤੁਸੀਂ ਕਹਿ ਨਹੀਂ ਡੇ ਗੁਲਾਬੋ ਨੂੰ ਵੀ ਆਪਣੀ ਸੱਸ ਦੇ ਸਹੁਰੇ ਗਈ ਆ, ਤੇ ਉਹ ਆਂਦੀ ਵੀ ਜਦੋਂ ਆਪਣੇ ਨਹੀਂ ਜਾਇਆ ਜਾਂਦਾ ਤੇ ਸੱਸ ਦੇ ਸਹੁਰੇ ਕਿੱਥੇ ਜਾਇਆ ਜਾਂਦਾ ਵਾ।
ਹਾਂ ਆਹੋ ਆਹੋ।
ਤੇ ਉਹ ਗੱਲ ਸਾਡਾ ਹਿਸਾਬ ਆ ਵੀ ਜਦੋਂ ਆਪਣੇ ਨਹੀਂ ਜਾਇਆ ਜਾਂਦਾ ਤੇ ਸੱਸ ਦੇ ਸਹੁਰੇ ਕਿੱਥੇ ਜਾਇਆ ਜਾਣਾ ਵਾ।
ਤੇ ਕੁੜੀਏ ਤੂੰ ਹੀ ਆਪਣੀ ਸੱਸ ਦੇ ਸਹੁਰੇ ਚੱਲ ਜਾ।
ਮੈਂ ਵੀ ਆਈ ਆ।
ਆਹੋ, ਇਹ ਵੀ ਆਈ ਆ, ਸਾਰੇ ਆਏ ਆ, ਸੱਸ ਦੇ ਸਹੁਰੇ ਸਾਰੇ ਆਏ ਆ।
ਅੱਛਾ ਇਹ ਤੁਸੀਂ ਸਾਰੇ ਹੀ ਆਏ ਆ।
ਅੱਜ ਇਹ ਚੱਲੀ ਆਪਣੀ ਮਾਂ ਦੇ ਸਹੁਰੇ।
ਅੱਛਾ ਤੇ ਮੈਂ ਹੀ ਆਪਣੇ ਪੇਕੇ ਚੱਲ ਜਾ ਫਿਰ।
ਤੁਹਾਡੇ ਪੇਕੇ ਕਿੱਥੇ ਆ?
ਕੀ ਪਤਾ ਹੁਣ ਮੈਨੂੰ।
ਤੁਹਾਡੇ ਵੀ ਪੇਕੇ ਇੱਥੇ ਹੀ ਆ। ਇਹ ਤੇ ਅੜਾਉਣੀ ਆ ਕਿਸਾਨ ਦੀ ਪਾਈ ਜਿਹੜੀ ਆ ਨਾ।
ਉਹ ਕਈਆਂ ਨੂੰ ਰੌਣੀ ਪਾ ਦੇ ਵੀ ਨਹੀਂ ਕਦੀ ਸੱਸ ਦੇ ਸਹੁਰੇ ਗਈ ਆ ਨਾ, ਕਿੱਥੇ ਨਿਕਲਿਆ ਜਾਂਦਾ ਵਾ, ਜਾਇਆ ਹੀ ਨਹੀਂ ਜਾਂਦਾ।
ਹੂੰ ਆਹ ਕੰਮ ਕੰਮ ਧੰਦਿਆਂ ਚ ਤੇ ਕਿਤੇ ਟਾਈਮ ਹੀ ਨਹੀਂ ਲੱਗਦਾ। ਤੇ
ਤੁਸੀਂ ਤਾਂ ਜਾਣਾ ਸੁੱਖ ਨਾਲ ਕੁੜਮਾਂ ਦੇ, ਚੰਗਾ ਚੋਖਾ ਤੇ ਖਾਣਾ ਹਨਾ, ਤੇ ਆਖਣਾ ਕੁੜਮ ਆਇਆ, ਕੁੜਮ ਸਾਹਿਬ ਆਇਆ ਵਾ।
ਹਾਂ ਹਾਂ ਨਾ ਨਹੀਂ ਨਹੀਂ ਮੈਂ ਕੁੜੀ ਨੂੰ ਪਹਿਲਾਂ ਕਹਿ ਦਿੱਤਾ ਵਾ, ਮੈਂ ਕਿਹਾ ਵੀ ਕਿਤੇ ਉਹਨੂੰ ਫੋਨ ਕਰਕੇ ਕਹਿ ਦੀ ਕਿਤੇ ਐਵੇਂ ਚੀਜ਼ਾਂ ਲੈ ਕੇ ਦੁਕਾਨ ਤੋਂ ਨਾ ਲਈ ਆਉਣ, ਬਸ ਸਾਦੀ ਚਾਹ ਤੇ
ਹਾਂ ਹਾਂ ਹਾਂ।
ਸਾਦਾ ਫੁਲਕਾ।
ਸਾਦਾ ਹੀ ਪ੍ਰਸ਼ਾਦਾ ਤੇ ਛੱਕ।
ਲਿਆਉਣੀਆਂ ਪੈਣੀਆਂ, ਕਿਉਂ ਕੁੜਮਾਚਾਰੀ ਦੀ ਗੱਲ ਆ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਐਵੇਂ ਜਾਣ ਕੇ ਕਾਹਦੇ ਵਾਸਤੇ ਖਰਚਾ ਕਰੀ ਜਾਣਾ।
ਹਾਂ ਹਾਂ।
ਆਹੋ ਕੇ ਘਰ ਘਰ ਨਹੀਂ, ਘਰ ਕਿਹੜੇ ਆਪਾਂ ਰੋਜ਼ ਦਿਹਾੜੀ ਵੀ ਇਹੋ ਹੀ ਖਾਣੇ ਹੀ ਖਾਂਦੇ ਆ
ਆਹ, ਅਸੀਂ ਕੋਈ ਅਰਸ਼ ਉਤਰੇ ਆ। ਨਹੀਂ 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 ਨਹੀਂ,
ਘਰ
ਵਧੀਆ ਵਧੀਆ।
ਕੋਈ ਗੱਲ ਨਹੀਂ।
ਦੀ ਗੱਲ ਹੋਰ ਵਾ, ਕੁੜਮਾਂ ਦੀ ਗੱਲ ਹੋਰ ਵਾ।
ਨਹੀਂ।
ਬਾਕੀ ਉਹ ਵੀ ਸਾਡਾ ਆਪਣਾ ਘਰ ਵਾ, ਸਾਡੀ ਧੀ ਦਾ ਘਰ ਵਾ, ਆ ਵੀ ਸਾਡੀ ਧੀ ਦਾ ਘਰ ਆ, ਕੋਈ ਗੱਲ
ਕਦੀ ਕਦਾਈ ਜਾਣਾ ਹੁੰਦਾ ਵਾ।
ਹਾਂ।
ਹੀ ਨਹੀਂ। ਸਾਨੂੰ ਕੋਈ ਮੇਰ ਤੇਰ ਹੈ ਹੀ ਨਹੀਂ ਇਹੋ ਜੀ ਵੀ ਜੋ ਅਸੀਂ ਕੁੜਮਾਂ ਦੇ ਚੱਲੇ ਐਵੇਂ ਜਾਣ ਕੇ ਚੌੜੇ ਹੋ ਬਈਏ।
ਆਹ, ਉਹ ਤੇ ਹੈ ਹੀ ਆ।
ਹੁਣ ਹੁਣ ਬੀਬੀ ਉਹ ਗੱਲਾਂ ਨਹੀਂ ਰਹਿ ਗਈਆਂ ਪਹਿਲੀਆਂ।
ਆਹੋ ਚਲੋ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਗੀ।
ਹੁਣ ਕੋਈ ਫਰਕ ਨਹੀਂਗਾ ਧੀ ਦੇ ਪੁੱਤ।
ਤੇ
ਅੱਗੇ ਆਖਣਾ ਕੁੜਮ ਆਉਣਾ, ਆਹ ਚੀਜ਼ ਬਣਾ ਲਓ, ਆਹ ਚੀਜ਼ ਬਣਾ ਲਓ।
ਤੇ ਕੁੜਮ ਸਾਡੇ ਜਿਹੜੇ ਆ ਉਹ ਆ ਪਿੰਡ ਭੁੱਲਰ, ਬਟਾਲੇ ਦੇ ਲਾਗੇ ਪਿੰਡ ਭੁੱਲਰ ਆ, ਉੱਥੇ ਚੱਲੇ ਹੁਣ ਆਪਾਂ।
ਬੀਬੀ ਨੂੰ ਗੱਲ ਕਰਨ ਦੇ।
ਤੇ ਜਿੱਦਾਂ ਦੇ ਕੁੜਮਾ ਸਾਨੂੰ ਭੁੱਲਰਾਂ ਵਾਲੇ, ਬੇਗੋਵਾਲ ਵਾਲੇ ਮਿਲੇ ਆ, ਮਾਲਕ ਇਦਾਂ ਹੀ ਸੱਚੇ ਪਾਤਸ਼ਾਹ ਇਦਾਂ ਦੇ ਰਿਸ਼ਤੇਦਾਰ ਇਦਾਂ ਨੂੰ ਮਿਲਾਵੇ।
ਸਾਰਿਆਂ ਨੂੰ ਦੇ।
ਬਹੁਤ ਵਧੀਆ ਤੇ ਬਹੁਤ ਚੰਗੇ ਬੰਦੇ ਆ। ਉਹਨਾਂ ਨੇ ਨਹੀਂ ਕਦੀ ਸਾਡੀ ਨੌਵਾਂ ਨੂੰ ਆਖਿਆ ਵੀ ਤੁਸੀਂ ਆਓ ਕੁੜੀਓ ਮਿਲਣ ਆਓ। ਉਹ ਆਂਦੇ ਜਦੋਂ ਤੁਹਾਡੇ ਸੱਸ ਸਹੁਰਾ ਤੁਹਾਨੂੰ ਘਲਾਉਣਗੇ ਉਦੋਂ ਆਇਓ।
ਆਇਓ।
ਤੇ ਅਸੀਂ ਸਗੋਂ ਕੁੜੀਆਂ ਨੂੰ ਮੰਨੇ ਵੀ ਜਾਓ ਕੁੜੀਓ ਜਾਓ, ਮਿਲ ਕੇ ਆਓ।
ਜਾਓ ਹੋ ਕੇ ਆਓ। ਅਸੀਂ ਉਹਨਾਂ ਦਾ ਰਾਹ ਉਡੀਕਦੇ ਆ, ਉਹ ਸਾਡਾ ਰਾਹ ਉਡੀਕਦੇ ਆ।
ਉਹ ਸਾਡਾ ਰਾਹ ਡੀਕਦੀ ਇਦਾਂ ਇਦਾਂ ਹੀ ਆ।
ਏਦਾਂ ਹੀ ਹੁੰਦੀ ਆ।
ਉਹ ਸਗੋਂ ਸਾਡੇ ਨਾਲ ਨਾਰਾਜ਼ ਵਾ ਵੀ ਤੁਸੀਂ ਚੰਗੇ ਵੀਡੀਓ ਬਣਾਉਣ ਡੈ ਪਏ ਆ, ਤੁਸੀਂ ਤੇ ਰਿਸ਼ਤੇਦਾਰੀਆਂ ਹੀ ਛੱਡ ਦਿੱਤੀਆਂ ਵਾ। ਹੁਣ ਏਦਾਂ ਹੀ ਵੇਲਾ ਕਵੇਲਾ ਹੋ ਜਾਂਦਾ, ਨਹੀਂ ਜਾਇਆ ਜਾਂਦਾ, ਟਾਈਮ ਹੀ ਨਹੀਂ ਲੱਗਦਾ, ਬੰਦਾ ਕਰੇ।
ਆਹੋ, ਇਦਾਂ ਇਦਾਂ ਹੀ ਆ। ਬੇਗੋਵਾਲ ਵਾਲੇ ਫੋਨ ਕਰਦੇ ਆ, ਭਾਜੀ ਕਦੋਂ ਆਉਣਾ, ਭਾਜੀ ਕਦੋਂ ਆਉਣਾ।
ਆਹੋ। ਚੱਲ ਬੇਗੋਵਾਲ ਤੇ ਹਫ਼ਤੇ ਕੁ ਤੱਕ ਵੇਖਦੇ ਜਾਂਦੇ ਆ, ਹੋ ਕੇ ਆਉਂਦੇ ਆ।
ਆ ਨਹੀਂ, ਬੇਗੋਵਾਲ ਜਾਣਾ ਜ਼ਰੂਰ।
ਨਹੀਂ ਚਾਹੀਦਾ ਵਾ, ਚਾਹੀਦਾ ਵਾ।
ਆਹੋ।
ਹਾਂ,
ਤੇ ਭੁੱਲਰਾਂ ਨੂੰ ਵੀ ਫੇਰ ਉਦੋਂ ਬਾਅਦ ਹੈਂ
ਸਾਗ ਤੇ ਮਿਲਦਿਆਂ ਦੇ ਹੁੰਦੇ ਆ, ਸਾਗ ਤੇ ਮਿਲਦਿਆਂ ਦੇ ਆ।
ਸਾਗ।
ਸਾਕ ਮਿਲਦੇ ਆਂਦੇ ਤੇ ਜ਼ਮੀਨਾਂ ਆਂਦੇ ਹੁੰਦੇ ਭੌਂ ਵਾਹੁੰਦਿਆਂ ਦੀ ਉਹ ਗੱਲ ਵਾ।
ਆਹ ਉਹ ਆਉਂਦਿਆਂ ਦੀ ਹੋਰ
ਜਿੰਨਾ ਜਾਈ ਜਾਓ ਓਨਾ ਹੀ ਨੇੜੇ ਹੁੰਦਾ ਜਾਂਦੀ ਰਿਸ਼ਤੇਦਾਰੀ, ਵੱਧਦਾ ਜਾਂਦਾ।
ਓਨਾ ਹੀ ਓਨਾ ਹੀ ਪਿਆਰ ਵੱਧਦਾ ਜਾਣਾ। ਆਹੋ।
ਬਾਕੀ ਤਾਂ ਪਤਾ ਨਹੀਂ ਕੀ ਗੱਲ, ਹੁਣ ਇੱਕ ਦੌੜ ਸਾਡੀ ਪੈਸੇ ਪਿੱਛੇ ਲੱਗ ਗਈ ਆ।
ਹੂੰ।
ਸਵੇਰ ਤੋਂ ਲੈ ਕੇ ਤੇ ਸ਼ਾਮਾਂ ਤੱਕ ਪੈਸੇ ਪਿੱਛੇ ਦੌੜ, ਤੇ ਮੈਂ ਤਾਂ ਨਾ ਰਾਤ ਵੀ ਦੌੜ ਪੈਸੇ ਪਿੱਛੇ ਹੀ ਆ। ਕਿਉਂ ਟਰੱਕਾਂ ਗੱਡੀਆਂ ਵਾਲੇ ਇਹ ਵੀ ਦੌੜ ਪੈਸੇ ਪਿੱਛੇ ਹੀ ਆ ਵਿਚਾਰੇ ਭੱਜੀ ਫਿਰਦੇ।
ਉਹ ਤੇ ਉਹ ਤੇ ਹੈਗੇ ਆ, ਤੇ ਜੇ ਰਾਤ ਨਾ ਪਵੇ ਤੇ ਰਾਤ ਦੁਨੀਆ ਸੋਵੇ ਵੀ ਨਾ।
ਤੇ ਅੱਗੇ ਕਿਹੜੀ ਸੌਂਦੀ ਆ,
ਪਰ ਫੇਰ ਵੀ ਸੌਂ ਹੀ ਜਾਂਦੇ ਆ, ਇੱਧਰ ਇੰਡੀਆ ਦੇ ਲੋਕ ਤੇ ਸੌਂਦੇ ਹੀ ਆ।
ਅੱਧੇ ਲੋਕ ਸੌਂਦੇ, ਅੱਧੇ ਰਾਤ ਰਾਤ ਵੀ ਭੱਜੇ ਫਿਰਦੇ ਵਿਚਾਰੇ।
ਭੱਜੇ ਫਿਰਦੇ ਆ।
ਤੇ ਇਹ ਜਿੱਦਾਂ ਦੀਆਂ ਡਿਊਟੀਆਂ ਮਾਲਕ ਨੇ ਲਾਈਆਂ ਮੇਰੇ ਪਾਤਸ਼ਾਹ ਨੇ, ਉਦਾਂ ਦੀਆਂ ਨਿਭਾਈ ਜਾਣ ਡਿਆ ਹਰ ਕੋਈ।
ਚਲੋ।
ਪਰ ਮਾਲਕ ਨੇ ਰਾਤ ਬਣਾਈ ਸੌਣ ਵਾਸਤੇ ਹੀ, ਓਦਾਂ ਰੈਸਟ ਵਾਸਤੇ ਹੀ ਬਣਾਈ ਆ।
ਰੈਸਟ ਵਾਸਤੇ ਹਾਂ, ਇਦਾਂ ਇਦਾਂ ਹੀ ਬੰਦੇ ਦਾ ਹੁਣ ਸਰੀਰ ਵੱਲ ਲੋਹਾ ਥੋੜੀ ਆ ਇਹ।
ਹਾਂ। ਆਹੋ ਕੇ।
ਤੇ ਚਲੋ ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹ ਵੀ ਸਰੀਰ ਨੂੰ ਤੰਦਰੁਸਤੀ ਬਖਸ਼ੇ। ਤੰਦਰੁਸਤੀ ਹੈ ਜਿੱਥੇ ਤੇ ਖੁਸ਼ੀਆਂ ਵਾ ਉਹ ਉੱਥੇ
ਤੰਦਰੁਸਤੀ ਆ ਤੇ ਸਭ ਕੁਛ ਹੀ ਆ।
ਹੂੰ।
ਹੈਂ।
ਮਾਲਕ ਤੰਦਰੁਸਤੀ ਬਖਸ਼ੇ, ਸਭ ਕੁਛ ਹੀ ਆ।
ਤੇ ਤੂੰ ਵੀ ਆਪਣੀ ਪੇਕਿਆਂ ਦੀ ਗੱਲ ਸੁਣਾ ਕੋਈ।
ਹਾਂ। ਮੈਂ ਪੇਕੇ ਹੁਣ ਜਾਊਂਗੀ ਤੇ ਮੈਂ ਤੁਹਾਨੂੰ ਗੱਲਾਂ ਸੁਣਾਉਂਗੀ।
ਬੀਬੀ ਦੇ ਭਤੀਜਿਆਂ ਦੇ ਘਰ ਪੋਤੇ ਹੋਏ ਆ।
ਆਹੋ ਆਹੋ।
ਹੁਣ ਬੀਬੀ ਨੇ ਜਾਣਾ ਵਾ, ਸੂਟ ਨਵੇਂ ਲਿਆਂਦੇ ਸੀ ਕੇ ਪਾ ਕੇ ਫੇਰ ਉਹਨੇ ਕਾਕੇ ਵੇਖਣ ਜਾਣਾ ਨਿੱਕੇ ਨਿੱਕੇ।
ਹਾਂ, ਹੁਣ ਮੈਂ ਜਾਊਂਗੀ ਨਾ।
ਪਹਿਲਾਂ ਤੇ ਅਸੀਂ ਬਣਾਇਆ ਸੀ ਵੀ ਅਸੀਂ ਜਾਣਾ ਵਾ।
ਤੇ ਕਿੰਨੇ ਦਿਨ ਰਹਿਣਾ, ਕਿੰਨੇ ਦਿਨ
ਰਹੂੰਗੀ ਦਸ ਦਿਨ, ਦਸ ਦਿਨ ਰਹੂੰਗੀ।
ਹੈ? ਦਸ ਦਿਨ ਰਹੇਂਗੀ ਤੇ ਸਾਡਾ ਇੱਥੇ ਜੀ ਨਹੀਂ ਲੱਗਣਾ
ਦਸ ਦਿਨ ਰਹਿਣਾ ਤੇ ਫਿਰ ਚੱਲ ਜਾ, ਫਿਰ ਸੌਣ ਮਹੀਨਾ ਕਾਟਿਆ ਤੇ ਫਿਰ ਭਾਦੋ ਦੀ
ਹਾਂ,
ਯਾਰ।
ਸੰਗਰਾਂਦ ਨੂੰ
ਜੇ ਦਸ ਦਿਨ ਰਹੂੰਗੀ, ਜੇ ਹੋਰ ਰੱਖਣਗੇ ਤਾਂ ਫਿਰ ਹੋਰ ਰਹਿ ਪੈਣਾ, ਕਿਉਂ ਚਿਰੀ ਚ ਜਾਣਾ ਵਾ।
ਚਿਰੀ ਜਾਣਾ। ਸਹੀ ਗੱਲ ਵਾ।
ਫੇਰ ਭਾਦੋਂ ਦੀ ਸੰਗਰਾਂਦ ਨੂੰ ਲੈ ਆਵਾਂਗੇ ਤੈਨੂੰ।
ਆਹੋ, ਚਲੋ ਵੇਖਿਓ।
ਸੌਣ ਮਹੀਨਾ ਫਿਰ ਕੱਟ ਆਊਗੀ ਨਾ ਨਾਲ ਹੀ।
ਤੇ ਸੌਣ ਤੇ ਚੜਿਆ ਵਾ ਜਾਣ ਡਿਆ।
ਆਹੋ।
ਆਹੋ, ਤੇ ਕੱਟ ਆਊਗੀ ਨਾਲੇ।
ਉਹਨਾਂ ਆਖਣਾ ਕੁੜੀ ਸੌਣ ਕੱਟਣ ਆਈ ਆ।
ਆਹੋ, ਪਹਿਲਾਂ ਜਵਾਨੀ ਵਾਰੇ ਆਈ, ਹੁਣ ਬੁੱਢੇ ਵਾਰੇ ਆਈ ਆ।
ਹੁਣ ਬੁੱਢੇ ਬਾਰੇ ਆਈ ਸੌਣ ਕੱਟਣ।
ਆਹੋ, ਇਹ ਉਹਨਾਂ ਦੇ ਭਾਜੀ ਦੀ ਕੁੜੀ ਆ ਨਾ।
ਆਹ ਉਹਨਾਂ ਨੇ ਪਾ ਲਈ ਕੁੜੀ।
ਪਰ ਅਸੀਂ ਉਦਾਂ ਬਣਾਇਆ ਹਿਸਾਬ ਦਾ ਵੀ ਅਸੀਂ ਜਾਵਾਂਗੇ ਪਹਿਲਾਂ ਕਾਕੇ ਵੇਖਣ, ਤੇ
ਆਹੋ, ਉਹਨਾਂ ਦੇ ਭਾਜੀ।
ਅੱਛਾ,
ਹਾਂ।
ਬੀਬੀ ਕਹਿੰਦੀ ਮੈਂ ਜਾਣਾ, ਮੇਰੇ ਪੇਕੇ ਆ।
ਮੈਂ ਖਰੇ ਕਹਿਣ ਲੱਗੀ ਆ ਵੀ ਅਸੀਂ ਹਿਸਾਬ ਲ- ਲਾਇਆ ਸੀ ਵੀ ਅਸੀਂ ਜਾਵਾਂਗੇ ਪਹਿਲਾਂ ਸੌਣ ਕੱਟਣ।
ਨਹੀਂ ਨਹੀਂ, ਸੌਣ ਕੱਟਣ ਨਹੀਂ, ਕਾਕੇ ਵੇਖਣ ਜਾਣਾ ਵਾ। ਤੇ ਬੀਬੀ ਕਹਿੰਦੀ ਮੈਂ ਜਾਣਾ ਪਹਿਲਾਂ।
ਹਾਂ।
ਹੁਣ ਅਸੀਂ ਆਖਿਆ ਚੱਲ ਬੀਬੀ ਜਾਵੇ, ਅਸੀਂ ਬਾਅਦ ਚ ਚੱਲ ਜਾਂਗੇ।
ਆਹੋ, ਚਲੋ ਵੇਖੋ।
ਤੇ ਤੂੰ ਨਹੀਂ ਜਾਣਾ ਸੌਣ ਕੱਟਣ?
ਮੈਨੂੰ ਵੀ ਤਾਰ ਜੋ, ਮੈਂ ਵੀ ਤਿਆਰ ਹੋ ਜਾਣੀ। ਜਾਂਦਿਆਂ ਮੈਨੂੰ ਉੱਥੇ ਲਾ ਦੋ ਤੇ ਮੈਂ ਗਾੜੀ ਤੁਸੀਂ ਚੱਲ ਜਿਓ ਵਾਂਢੇ ਮੁੜ ਕੇ।
ਨੀ ਤੈਨੂੰ ਤੀਆਂ ਤੇ ਲੈਣ ਨਾ ਆਏ, ਨੀ ਬਹੁਤਿਆਂ ਭਰਾਵਾਂ ਵਾਲੀਏ।
ਨਾ ਭਾ।
ਨੀ ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ।
ਇਹ ਗੱਲ ਵਾ, ਹੁਣੇ ਫੋਨ ਕਰਦਾ ਤੇ ਨਾ
ਹਾਂ ਹਾਂ, ਹੁਣ ਗੱਡੀਆਂ ਭਰ ਕੇ ਆ ਜਾਣਗੀਆਂ।
ਗੱਡੀਆਂ ਭਰ ਭਰ ਨਾ ਆਉਣਗੀਆਂ ਤੇ ਮੈਨੂੰ ਨੀਵੇਂ ਥਾਂ ਭਾਲ ਦਿਓ।
ਹਾਂ। ਨਾ ਬਾਬਾ।
ਫੇਰ ਏਦਾਂ ਹੋਣੀ ਜੇ, ਇਹਨਾਂ ਤੀਆਂ ਤੇ ਲੈ ਕੇ ਜਾਣੀ ਆ, ਅਗਲੀਆਂ ਤੀਆਂ ਤੇ ਛੱਡ ਕੇ ਜਾਣਗੇ।
ਹਾਂ ਹਾਂ
ਜੇ ਤੁਹਾਨੂੰ ਮਨਜ਼ੂਰ ਵਾ ਹੈ ਛੱਡ ਜਾਣਗੇ, ਏਦਾਂ ਇਹ ਨਹੀਂ ਗੱਲ ਵੀ ਨਹੀਂ ਛੱਡਦੇ, ਪਰ
ਚੱਲ ਛੱਡ ਵੀ ਜਾਣਗੇ ਹੀ, ਛੱਡ ਵੀ ਜਾਣਗੇ ਹੀ। ਆਹੋ,
ਹਾਂ।
ਜੇ ਤੁਹਾਨੂੰ ਇਹ ਗੱਲ ਮਨਜ਼ੂਰ ਵਾ ਤੇ ਵੇਖ ਲਓ ਮੈਂ ਹੁਣੇ ਫੋਨ
ਚੱਲ ਇਹ ਨਹੀਂ ਪਰ
ਨਹੀਂ, ਸਾਨੂੰ ਨਹੀਂ ਮਨਜ਼ੂਰ, ਸਾਨੂੰ ਨਹੀਂ ਮਨਜ਼ੂਰ ਹੈ।
ਹੈ। ਨਹੀਂ, ਕੋਈ ਗੱਲ ਨਹੀਂ, ਫੇਰ ਕੀ ਆ, ਮੇਰਾ ਤੁਸੀਂ ਏਦਾਂ ਮਾਰਿਆ ਵੀ ਜਿੱਦਾਂ ਮੇਰਾ ਕੋਈ ਹੁੰਦਾ ਹੀ ਨਹੀਂਗਾ।
ਨਹੀਂ ਨਹੀਂ ਨਹੀਂ,
ਨਹੀਂ ਹੈਗਾ, ਸਭ ਕੁਝ ਵਾ।
ਹਾਂ,
ਇੱਕ ਗ- ਗੱਲ ਬਣੀ ਆ, ਇੱਕ ਕਹਾ- ਕਹਾਵਤ ਬਣੀ ਆ।
ਕਹਾਵਤ ਤੇ ਬਣੀ ਆ। ਮੈਂ ਵੀ ਚਲੋ ਹਾਸੇ ਨਾਲ ਹੀ ਕਿਹਾ, ਮੈਂ ਵੇਖ ਲਓ ਜੇ ਆਂਦੇ ਤੇ ਮੈਂ ਚਲ ਜਾਨੀ ਆ। ਹੈ ਜਾਵਾਂਗੇ ਨਾ ਫੇਰ ਦੱਸ ਦੋ।
ਤੇ ਮੈਂ ਵੀ ਹਾਸੇ ਨਾਲ ਹੀ ਕਹਿਣ ਡਿਆ ਵਾਂ। ਨਹੀਂ ਨਹੀਂ, ਹੁਣ ਅਸੀਂ ਚੱਲੇ ਆ, ਹੁਣ ਤੂੰ ਰਹਿ ਜੇ।
ਨਹੀਂ, ਹੁਣ ਚੱਲੇ, ਹੁਣ ਤੂੰ ਨਾ ਤੁਰ
ਚਲੋ
ਆਹ ਆਹ
ਪੈਣਾ ਵਾ, ਘਰ ਵੀ ਰਹਿਣਾ ਵਾ।
ਚੱਲ ਫਿਰ ਐਵੇਂ ਭਾ ਭਾਦੋਂ ਕੱਟ ਆਉਂਗੀ, ਫਿਰ ਮੈਂ ਸੌਣ ਰਹਿਣ ਦਿੰਨੀ ਆ।
ਹਾਂ।
ਆਹੋ।
ਆ ਜਨਾਨੀਆਂ ਕਹਿੰਦੀਆਂ ਹੁੰਦੀਆਂ ਨਾ, ਨਹੀਂ ਚੱਲ ਕੋਈ ਨਹੀਂ, ਇਕੱਠੀਆਂ ਹੀ ਜਾਵਾਂਗੇ।
ਹੂੰ ਹੂੰ
ਆਹ ਇਕੱਠੀਆਂ ਜਾਵਾਂਗੇ।
ਉਦੋਂ ਤੀਆਂ ਲੱਗਣੀਆਂ ਵਾ।
ਆਹ ਉਦੋਂ ਤੀਆਂ ਲੱਗਣੀਆਂ ਨਾ, ਉਦੋਂ ਜਾਵਾਂਗੇ।
ਉਦਾਂ ਬੀਬੀ ਇੱਕ ਗੱਲ ਹੈਗੀ ਆ, ਉਦੋਂ ਜਿਹੜੀਆਂ ਤੀਆਂ ਹੁੰਦੀਆਂ ਸੀ, ਉਦੋਂ ਤੇ ਲੋਕੀ ਬਹੁਤ ਘੱਟ ਵਾਂਢੇ ਜਾਂਦੇ ਹੁੰਦੇ ਸੀ, ਤੇ ਸੌਣ ਮਹੀਨਾ ਬਣਾਤਾ ਸੀ ਵੀ ਉਦਾਂ ਤੇ ਕੁੜੀਆਂ ਨਹੀਂ ਰਹਿ ਸਕਦੀਆਂ ਆਣ ਕੇ, ਇੱਕ ਬਹਾਨਾ ਪੱਜ ਬਣਾਤਾ ਸੀਗਾ ਵੀ
ਹਾਂਜੀ। ਵੀ ਉਹ ਆਹ ਤਾਂ ਸਾਉਣ ਮਹੀਨੇ ਚ
ਬਹਾਨਾ ਹੀ ਬਣਾਇਆ ਸੀ ਕਿ।
ਬਹਾਨਾ ਵੀ ਆਉਣਗੀਆਂ ਤੇ ਮਹੀਨਾ ਰਹਿ ਜਾਣਗੀਆਂ
ਰਹਿ ਜਾਣਗੀਆਂ।
ਹੂੰ
ਸਾਲ ਦੇ ਵਿੱਚ, ਏਦਾਂ ਬਣਾਇਆ ਸੀ ਸੌਣ।
ਆਹ।
ਹੂੰ।
ਤੇ ਹੁਣ ਤੇ ਚਲੋ ਰਿਵਾਜ ਹੀ ਬਣ ਗਿਆ, ਹੁਣ ਤੇ ਬੀਬੀਆਂ ਅੱਜ ਆਉਂਦੀਆਂ ਤੇ ਸਵੇਰੇ ਭਾਵੇਂ ਸ਼ਹਿਰ ਗਈਆਂ, ਬਾਜ਼ਾਰ ਗਈਆਂ, ਫੇਰ ਲਾਗੇ ਹੋ ਕੇ ਆ ਜਾਣ। ਹੁਣ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਰਹਿ ਗਈ।
ਉਹ ਉਹ ਤਾਈਓ ਕਹੇ ਨਾ ਕਿ ਉਸ ਤਰ੍ਹਾਂ ਗੱਲ ਬਣਾਈ ਵੀ ਸੱਸ ਦੇ ਮੱਥੇ ਨਹੀਂ ਲੱਗਣਾ ਸੌਣ ਮਹੀਨੇ, ਵੀ ਉਹਨਾਂ ਆਹ ਵੀ ਬਹਾਨਾ ਬਣਾਇਆ ਸੀ ਉਦੋਂ ਕਿ।
ਆਹੋ, ਉਹ ਤਾਂ ਹੀ ਨਹੀਂ ਲੱਗਣਾ ਵੀ ਚੱਲ ਦਸ ਦਿਨ ਰਹਿ ਜੂਗੀ ਬਹਾਨੇ ਨਾਲ।
ਪਰ ਹੁਣ ਦੀਆਂ ਸੱਸਾਂ ਨੇ ਜਾਣ ਵੀ ਨਹੀਂ ਦਿੱਤੀਆਂ
ਆਹੋ,
ਹੈਂ
ਸਾਉਣ ਮਹੀਨਾ, ਤੇ ਗੁਰਦੁਆਰੇ ਮੱਥਾ ਟੇਕੋ, ਉੱਥੇ ਠੂਠੀ ਵਟਾਓ ਤੇ ਕੋਈ ਗੱਲ ਹੀ ਨਹੀਂ ਗੀ।
ਆਹ।
ਵਾਹਿਗੁਰੂ ਵਾਹਿਗੁਰੂ ਕਰੋ।
ਨ- ਨਹੀਂ, ਉਸ ਤਰ੍ਹਾਂ ਗੁਰਬਾਣੀ 'ਚ ਲਿਖਿਆ ਵਾ ਵੀ ਸੌਣ ਮਹੀਨੇ ਦਾ ਠੂਠੀ ਵਟਾ ਲਿਓ ਤੁਸੀਂ।
ਪਤਾ ਨਹੀਂ।
ਤੇ ਮਰੂਗੀ ਤਾਂ ਸੱਸ ਹੀ ਮਰੂਗੀ।
ਅੱਛਾ।
ਆ ਨਹੁੰ ਨੂੰ ਥੋੜਾ ਹੋਣਾ ਵਾ।
ਨਹੀਂ ਨਹੀਂ।
ਜਦੋਂ ਸੱਸ ਨਾ ਜਾਣ ਦਊਗੀ, ਅੱਤ ਕਰੂਗੀ ਤਾਂ ਮਰੂਗੀ ਸੱਸ ਹੀ ਮਰੂਗੀ
ਹੁਣ
ਨਹੀਂ ਨਹੀਂ।
ਫਿਰ।
ਤਾਂ ਸਾਉਣ ਮਹੀਨੇ 'ਚ ਹੀ ਲੋਕੀ ਵਿਆਹ ਕਰੀ ਜਾਣ ਡੇ, ਕੋਈ ਗੱਲ ਨਹੀਂ।
ਵਿਆਹ ਕਰਦੇ ਆ ਹੈ ਉਹ ਹੁਣ ਵਿਚਾਰਾ ਹੈ ਨਹੀਂ ਗੀਆਂ।
ਨਹੀਂ ਨਹੀਂ, ਹੁਣ ਵਿਚਾਰਾ ਬਿਲਕੁਲ ਹੈ ਨਹੀਂ
ਹੁਣ ਨਹੀਂ ਕੋਈ ਗੱਲ।
ਹਾਂ, ਇਹ ਗੱਲ ਆ।
ਗੀਆਂ, ਵਿਚਾਰਾਂ ਖਤਮ ਹੋ ਗਈਆਂ।
ਹੂੰ।
ਵਿਚਾਰਾ ਨਹੀਂ ਕੋਈ ਵੀ।
ਆਹ
ਇਹ ਤਾਂ ਗੱਲ ਹੈ ਹੀ।
ਮਹਾਰਾਜ ਦਾ ਨਾਂ ਲਓ।
ਤੇ ਜਾਈਏ ਹੁਣ ਫਿਰ, ਸਾਨੂੰ ਛੁੱਟੀਆਂ।
ਆਹੋ ਜਾਓ, ਟਾਈਮ ਬਥੇਰਾ ਹੋ ਗਿਆ, ਮੁੜਨਾ ਵੀ ਆ ਸ਼ਾਮਾਂ ਨੂੰ ਮੁੜ ਕੇ।
ਆਹ ਤੇ ਫੜੋ ਬੈਗ ਆਪਣਾ,
ਆਹੋ ਲਿਆਓ, ਨੌ ਰਾਣੀ ਦਾ ਬੈਗ ਮੈਂ ਲੈ ਕੇ ਜਾਵਾਂ।
ਆ ਲੈ ਪਰਸੋਂ ਦਾ।
ਪਰਸ ਮੈਂ ਪਾ ਲਾਂ ਘੜੀ ਕੋ ਦਾ ਉਹਨਾਂ ਚਿਰ।
ਚੱਲ ਤੂੰ
ਆਹੋ, ਘੜੀ ਕੁ ਪਾ ਪਾ ਤੂੰ ਵੇਖ ਕੇ।
ਗਲ ਚ ਪਾ ਲਾ।
ਆਹ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ
ਚਲੋ।
ਸਤਿ ਸ੍ਰੀ ਅਕਾਲ।
ਅਕਾਲ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤਾਂ ਹਾਂਜੀ, ਦੱਸੋ ਦੱਸੋ।
ਸੱਚ ਇੱਕ ਗੱਲ ਮੈਨੂੰ ਰਹਿ ਹੀ ਗਈ ਵੀ ਭੈਣ ਭਰਾ ਕਮੈਂਟਾਂ 'ਚ ਕਹਿੰਦੇ ਵੀ ਨੌਵਾਂ ਨੂੰ ਨਾਲ ਖੜ ਕੇ ਸੂਟ ਬਣਾਇਆ ਕਰੋ ਤੇ ਨਾਲੇ ਵਲੋਗ ਬਣਾਇਆ ਕਰੋ, ਹਨਾ। ਤੇ ਨੌਵਾਂ ਨੂੰ ਸਾਡੇ ਕੀਤੇ ਲਿਆਂਦੇ ਬਹੁਤ ਪਸੰਦ ਆਉਂਦੇ ਆ, ਹਨਾ।
ਪਰ ਇੱਕ ਗੱਲ ਹੈਗੀ ਆ ਨਾ, ਮੈਂ ਇਹ ਗੱਲ ਮੈਨੂੰ ਹੁਣ ਆ ਗਈ ਯਾਦ।
ਹੂੰ।
ਅਸੀਂ ਮੈਂ ਭੈਣ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਨੌਵਾਂ ਆਪਣੇ ਪਸੰਦ ਦੀਆਂ ਹੀ ਲਿਆਉਂਦੀਆਂ ਮੈਂ ਸੂਟ, ਇਹ ਨਹੀਂ ਗੱਲ ਵੀ ਨਹੀਂ ਲਿਆਉਂਦੀਆਂ ਉਹ ਉਹ ਸਿਰਫ ਹਾਂ ਆਪ ਵੀ ਜਾਂਦੀਆਂ, ਆਪ ਵੀ ਲੈ ਆਉਂਦੀਆਂ।
ਜਦੋਂ ਜਾਂਦੀਆਂ ਆਪਣੇ ਘਰ ਵਾਲਿਆਂ ਨਾਲ, ਉਦੋਂ ਆਪਣੀ ਮਰਜ਼ੀ ਦੇ ਹੀ ਲਿਆਉਂਦੀਆਂ ਵਾ। ਉਹਨਾਂ ਦਾ ਸਿਰਫ ਹੀ ਵਲੋਗ ਨਹੀਂ ਤੁਹਾਨੂੰ ਵਿਖਾਲਦੇ ਵੀ ਚਲੋ ਆਪਣੇ ਲੈ ਆਉਂਦੀਆਂ, ਉਦੋਂ ਹੀ ਸੀਨੇ ਦੇ ਦਿੰਦੀਆਂ, ਉੱਥੋਂ ਹੀ ਲੈਸਾਂ ਲੂਸਾਂ ਸਭ ਕੁਝ ਲੈ ਆਉਂਦੀਆਂ।
ਹਾਂ, ਉਹਨਾਂ ਦਾ ਨਹੀਂ। ਆਏ ਥੋੜੇ ਦਿਨ ਹੋਏ ਉਦੋਂ ਬਲੌਗ ਬਣਾਇਆ ਜਿਹੜਾ ਬਟਾਲੇ ਤੋਂ ਲੈ ਕੇ ਆਏ ਸੂਟ, ਤੇ ਉਹ ਆ ਜਿਹੜੇ ਹੁਣ
ਆਹੋ ਉਹ ਉਹਨਾਂ ਦਾ ਵਲੋਗ ਨਹੀਂ ਬਣਾਇਆ, ਬਟਾਲੇ ਅੰਮ੍ਰਿਤਸਰ ਵਾਲਿਆਂ ਦਾ ਨਹੀਂ ਬਣਾਇਆ ਵਲੋਗ।
ਆ, ਨਹੀਂ ਨਹੀਂ, ਆ ਜਿਹੜੇ ਹੁਣ ਲਿਆਇਆ ਵਾ ਉਹ ਮੈਂ ਇਕੱਲਾ ਹੀ ਲਿਆਇਆ ਵਾ। ਉਹ ਮੈਂ ਆਪਣੀ ਮਨਪਸੰਦ ਦੇ ਲਿਆਇਆ ਵੀ ਮੇਰੀਆਂ ਧੀਆਂ ਪਾਉਣਗੀਆਂ, ਮੈਂ ਤਾਂ ਲਿਆਇਆ।
ਹਾਂ। ਤੇ ਇਹਨਾਂ ਨੂੰ ਇਹਨਾਂ ਨੂੰ ਨੌਵਾਂ ਧੀਆਂ ਨੂੰ ਤੇ ਇਹ ਜਿਹੜੇ ਸੂਟ ਆ ਉਹ ਝੁੰਗੇ 'ਚ ਹੀ ਮਿਲਦੇ ਆ, ਉਦਾਂ ਆਪਣੀ ਮਰਜ਼ੀ ਦੇ ਵੱਖਰੇ ਬਣਾਉਂਦੀਆਂ ਵਾ।
ਹਾਂ, ਨਹੀਂ ਨਹੀਂ, ਆਪਣੀ ਮਰਜ਼ੀ ਨਾਲ ਉਹਨਾਂ, ਤਾਈਓ ਮੈਂ ਆਖਿਆ ਨਾ ਵੀ ਆਪਣੀ ਮਰਜ਼ੀ ਨਾਲ ਉਹ ਬਣਾ ਲਿਆਈਆਂ ਵਾ।
ਆਹੋ ਉਦਾਂ ਹੀ ਝਾਕਾ ਜਿਹਾ ਆ ਜਾਂਦਾ ਵੀ ਕੀ ਦੁਕਾਨਾਂ 'ਚ ਜਾ ਕੇ ਫੋਟੋ ਫਾਟੋ ਬਣਾਉਣੀਆਂ ਹੁੰਦੀਆਂ,
ਹਾਂ
ਚਲੋ ਜੋ ਮਰਜ਼ੀ ਬਣਾਉਣਗੇ ਇਹਨਾਂ
ਵੀਡੀਓ ਬਣਾਉਣੀਆਂ ਹੁੰਦੀਆਂ, ਉਦਾਂ ਕੋਈ ਗੱਲ ਨਹੀਂ ਆ।
ਹਾਂ, ਚਲੋ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਵੀ।
ਦਾ ਹੀ ਆ।
ਬਾਕੀ ਸਾਡੀ ਜਦੋਂ ਗਾਈ ਸੂਣੀ ਆ ਨਾ, ਉਦੋਂ ਅਸੀਂ ਤੁਹਾਨੂੰ ਉਹ ਸੁੱਖ ਨਾ ਰੱਖਣਾ ਵਾ ਤੇ ਉਦੋਂ ਹੀ ਤੁਹਾਨੂੰ ਅਸੀਂ ਆਪਣੀ ਬਿੱਲੋ ਵਿਖਾਲਣੀ ਆ।
ਹਾਂ, ਆ ਉਦੋਂ ਖਾ ਲੈਣੀ ਆ।
ਆਹੋ ਬਿੱਲੋ ਤੇ ਸੁੱਖ ਇਕੱਠੀਆਂ ਵਿਖਾਲਣੀਆਂ, ਆਂਦੇ ਨਾ ਬਿੱਲੋ ਵਿਖਾਲ।
ਤੇ ਜੇ ਬਿੱਲੋ ਉਦੋਂ ਨੂੰ ਚੜਾਈ ਕਰ ਗਈ ਤੇ
ਆਹੋ ਬਿੱਲੋ ਬਿੱਲੋ ਕੀ ਕਰਨ ਚੜਾਈ ਕਰ ਜੂਗੀ?
ਗਰਮੀ ਬੜੀ ਆ।
ਗਰਮੀ ਬੜੀ ਆ।
ਨਹੀਂ, ਨਵਾ ਲਓ,
ਨਹੀਂ ਚੜ ਨਹੀਂ ਕਰਦੀ ਚੜਾਈ।
ਜੀ।
ਬਿੱਲੋ ਵਾਸਤੇ ਅਰਦਾਸਾਂ ਕਰਿਓ ਕਿ ਬਿੱਲੋ ਠੀਕ ਠਾਕ ਰਵੇ।
ਨਵਾ ਲਓ। ਚਲੋ।
ਚਲੋ ਠੀਕ ਆ ਜੀ, ਅਗਲੇ ਵਲੌਗ 'ਚ ਮਿਲਦੇ ਤੇ ਜਾਈਏ ਅਸੀਂ ਹੁਣ ਕੁੜਮਾਂ ਨੂੰ ਜਾ ਕੇ ਮਿਲਦੇ ਆ ਜੀ।
ਮਿਲਦੇ ਆ ਅਗਲੇ ਵਲੋਗ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚਲੋ ਚਲੋ ਭੈਣ ਜੀ, ਲਓ ਬੈਗ ਆਪਣਾ ਤੁਸੀਂ।